ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਮਿਸ ਸੁਰਮਨੀ ਜੀ ਅਤੇ ਬਿੱਟੂ ਖੰਨਾ ਵਾਲਾ ਜੀ ਦਾ ਗੀਤ ਜੋ ਗਾਇਆ ਹੈ doli, ਉਹਨੂੰ ਗਾਉਣ ਲੱਗਿਆ। ਆਸ ਆ ਤੁਹਾਨੂੰ ਪਸੰਦ ਆਵੇਗੀ। ਸੁਣਨਾ ਜੀ। ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ, ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ। ਅੱਜ ਨਾ ਡੋਲੀ ਤੋਰ ਵੇ ਬਾਬਲ, ਰੱਖ ਲੈ ਇੱਕ ਦਿਨ ਹੋਰ। ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ, ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ। ਕੋਈ ਨਾ ਕੋਲ ਬਹਾਨਾ ਨੀ ਧੀਏ, ਕੋਈ ਨਾ ਕੋਲ ਬਹਾਨਾ, ਕਹਿੰਦਾ ਇਹੋ ਜ਼ਮਾਨਾ ਨੀ ਧੀਏ, ਧੀਆਂ ਧਨ ਬੇਗਾਨਾ। ਕੋਈ ਨਾ ਕੋਲ ਬਹਾਨਾ ਨੀ ਧੀਏ, ਕੋਈ ਨਾ ਕੋਲ ਬਹਾਨਾ, ਕੋਈ ਨਾ ਕੋਲ ਬਹਾਨਾ ਨੀ ਧੀਏ, ਕੋਈ ਨਾ ਕੋਲ ਬਹਾਨਾ। ਚੁੱਪ ਖੜ੍ਹਾ ਕਿਉਂ ਰੋਵੇਂ ਵੇ ਵੀਰੇ, ਚੁੱਪ ਖੜ੍ਹਾ ਕਿਉਂ ਰੋਵੇਂ? ਇੱਕ ਗੱਲ ਰੱਖ ਲਈਂ ਚੇਤੇ ਵੇ ਵੀਰੇ, ਸਾਰੀ ਉਮਰ ਦੇ ਪੇਕੇ। ਚੁੱਪ ਖੜ੍ਹਾ ਕੀ ਵੇਖੇਂ ਵੇ ਵੀਰੇ, ਚੁੱਪ ਖੜ੍ਹਾ ਕੀ ਵੇਖੇਂ? ਇੱਕ ਗੱਲ ਰੱਖ ਲਈਂ ਚੇਤੇ ਵੇ ਵੀਰਾ, ਸਾਰੀ ਉਮਰ ਦੇ ਪੇਕੇ। ਚੁੱਪ ਖੜ੍ਹਾ ਕਿਉਂ ਵੇਖੇਂ ਵੇ ਵੀਰਾ, ਚੁੱਪ ਖੜ੍ਹਾ ਕਿਉਂ ਵੇਖੇਂ? ਨੈਣੋਂ ਵਗਦਾ ਨੀਰ ਨੀ ਭੈਣੇ, ਨੈਣੋਂ ਵਗਦਾ ਨੀਰ, ਬੇਵਸ ਤੇਰੇ ਵੀਰ ਨੀ ਭੈਣੇ, ਹੋ ਗਈ ਹਾਰ ਅਖੀਰ। ਨੈਣੋਂ ਵਗਦਾ ਨੀਰ ਨੀ ਭੈਣੇ, ਨੈਣੋਂ ਵਗਦਾ ਨੀਰ। ਵੱਜ ਗਈਆਂ ਸ਼ਹਿਨਾਈਆਂ ਨੀ ਮਾਏ, ਵੱਜ ਗਈਆਂ ਸ਼ਹਿਨਾਈਆਂ, ਵੱਜ ਗਈਆਂ ਸ਼ਹਿਨਾਈਆਂ ਨੀ ਮਾਏ, ਵੱਜ ਗਈਆਂ ਸ਼ਹਿਨਾਈਆਂ। ਸਖੀਆਂ ਤੇ ਭਰਜਾਈਆਂ ਨੀ ਮਾਏ, ਡੋਲੀ ਪਾਵਣ ਆਈਆਂ। ਵੱਜ ਗਈਆਂ ਸ਼ਹਿਨਾਈਆਂ ਨੀ ਮਾਏ, ਵੱਜ ਗਈਆਂ ਸ਼ਹਿਨਾਈਆਂ। ਬਿੱਟੂ ਕਹੇ ਇਹ ਸਾਥ ਨੀ ਕੁੜੀਏ, ਬਿੱਟੂ ਕਹੇ ਇਹ ਸਖੀਏ ਨੀ ਕੁੜੀਏ, ਬਿੱਟੂ ਕਹੇ ਇਹ ਸਖੀਏ ਨੀ ਕੁੜੀਏ, ਹੋਣ ਸਬੱਬੀ ਇਕੱਠੀਆਂ ਨੀ ਕੁੜੀਏ, ਹੋਣ ਸਬੱਬੀ ਇਕੱਠੀਆਂ ਨੀ ਕੁੜੀਏ, ਘਰ ਨਾ ਕਿਸੇ ਰੱਖੀਆਂ ਨੀ ਕੁੜੀਏ। ਬਿੱਟੂ ਕਹੇ ਇਹ ਸਖੀਆਂ ਨੀ ਕੁੜੀਏ, ਬਿੱਟੂ ਕਹੇ ਇਹ ਸਖੀਆਂ ਨੀ ਕੁੜੀਏ।
ਕਿਸੇ ਨਾ ਕਰਨ ਰੱਖੀਆਂ ਨੀ ਕੁੜੀਏ, ਹੋਣ ਸਬੱਬੀ ਇਕੱਠੀਆਂ ਨੀ ਕੁੜੀਏ। ਹੋਣ ਸਬੱਬੀ ਇਕੱਠੀਆਂ ਨੀ ਕੁੜੀਏ, ਹੋਣ ਸਬੱਬੀ ਇਕੱਠੀਆਂ ਨੀ ਕੁੜੀਏ। ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ। ਅੱਜ ਨਾ ਡੋਲੀ ਤੋਰ ਵੇ ਬਾਬਲ, ਰੱਖ ਲੈ ਇੱਕ ਦਿਨ ਹੋਰ। ਅੱਜ ਨਾ ਡੋਲੀ ਤੋਰ ਵੇ।